ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਰਕਾਰ ਦੇ ਇਸ ਫੈਸਲੇ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਸਰਕਾਰ ਨੇ ਇਹ ਸਰਕਾਰ ਆ ਜਿਹੜੀ ਬਣਾਈ ਸੀਗੀ, ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦੇ ਵਾਸਤੇ ਬਣਾਈ ਸੀਗੀ।
ਕਿਉਂਕਿ ਉਹ ਸੱਚਾ ਸੁੱਚਾ ਬੰਦਾ ਉਹ ਗਰੀਬਾਂ ਦੇ ਹੱਕ ਨੂੰ ਉੱਠਦਾ ਹੈ, ਸਹੀ ਪੱਤਰਕਾਰੀ ਕਰਦਾ ਹੈ। ਤੇ ਮੈਂ ਤਾਂ ਉਹਨਾਂ ਬੰਦਿਆਂ ਦੇ ਹੈਰਾਨ ਆ ਜਿਹੜੇ ਬਲਕਾਰ ਸਿੱਧੂ ਦੇ ਨਾਲ ਕੰਮ ਕਰ ਰਹੇ ਆ, ਵੀ ਜਿਹੜਾ ਉਹਨਾਂ ਦੀਆਂ ਧੀਆਂ ਭੈਣਾਂ ਤੇ ਇਹੋ ਜਿਹੇ ਕਮੈਂਟ ਕਰ ਸਕਦਾ ਤਾਂ ਦੂਜਿਆਂ ਨਾਲ ਕੀ ਕਰਦਾ ਹੋਊਗਾ ਉਹ?
ਹਜ਼ਾਰ ਰੁਪਇਆ ਤਾਂ ਕੀ ਦੇਣਾ ਸੀਗਾ ਸਰਕਾਰ ਨੇ? ਸਾਡੀਆਂ ਭੈਣਾਂ ਬੀਬੀਆਂ ਨੂੰ ਬਦਨਾਮ ਕਰ ਰਹੇ ਆ।
ਤੇ ਮੈਂ ਸਰਕਾਰ ਅੱਗੇ ਮੰਗ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਬਲਕਾਰ ਸਿੱਧੂ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਉਹਦੇ ਤੇ ਪਰਚਾ ਹੋ ਕੇ ਉਹਦੇ ਪਰਚਾ ਹੋਣਾ ਚਾਹੀਦਾ ਤੇ ਮਨਿੰਦਰ ਜੀ ਦਾ ਪਰਚਾ ਰੱਦ ਹੋਣਾ ਚਾਹੀਦਾ।
ਜੇ ਕਿਸੇ ਨੂੰ ਆਡੀਓ ਸੁਣੀ ਆ ਨਾ, ਤੇ ਉਹਦਾ ਸ਼ਰਮ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ। ਇਹੋ ਜਿਹੇ ਐਮਐਲਏ ਨੂੰ ਛਿੱਤਰ ਮਾਰਨੇ ਚਾਹੀਦੇ ਪਿੰਡਾਂ ਦੇ ਵਿੱਚ। ਮੈਂ ਤਾਂ ਹੈਰਾਨ ਹਾਂ ਇਹੋ ਜਿਹੇ ਐਮਐਲਏ ਤੇ ਜਿਹੜੇ ਕਿ ਇੱਕ ਕਲਾਕਾਰ।
ਧੰਨਵਾਦ ਜੀ।
ਅਤੇ ਸਾਡੇ ਜੈਤੋ ਫਰਾਏ ਸਾਰਿਆਂ ਨੂੰ ਮੈਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਕ ਸੱਚ ਦੀ ਆਵਾਜ਼, ਜੋ ਸਾਡੇ ਫਰੀਦਕੋਟ ਵਿੱਚ ਲੋਕ ਆਵਾਜ਼, ਸੱਚ ਦੀ ਆਵਾਜ਼ ਸੀ, ਅੱਜ ਉਸ ਮਨਿੰਦਰਜੀਤ ਦਾ ਸਾਥ ਦੇ ਰਹੇ ਹੋ। ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤਾਂ ਵੀਰੋ, ਜੇ ਪ੍ਰੈਸ ਤੇ ਹਮਲਾ ਹੈ, ਪ੍ਰੈਸ ਨੂੰ, ਪ੍ਰੈਸ ਦੀ ਆਵਾਜ਼ ਨੂੰ ਬੰਦ ਕੀਤਾ ਜਾਂਦਾ ਤਾਂ ਇੱਕ ਲੋਕਤੰਤਰ ਜਿਹੜਾ ਇਸ ਦਾ ਲੋਕਤੰਤਰ ਦਾ ਘਾਣ ਕੀਤਾ ਗਿਆ। ਕੀ ਅਸੀਂ ਮਤਲਬ ਕਿ ਐਦਾਂ ਹੀ ਮਰੀ ਜਾਵਾਂਗੇ ਕਿ ਪੰਜਾਬ ਦੇ ਵਿੱਚ ਜੋ ਸਾਡਾ ਸੋਸ਼ਲ ਮੀਡੀਆ, ਜੋ ਸਾਡੀ ਆਵਾਜ਼ ਪਹੁੰਚਾਉਣ ਵਾਲਾ ਇੱਕ ਸਾਧਨ ਹੈ, ਤੇ ਉਸ ਦੀ ਵੀ ਆਵਾਜ਼, ਉਸ ਦਾ ਵੀ ਗਲਾ ਘੁੱਟਿਆ ਜਾ ਰਿਹਾ, ਤਾਂ ਇਸ ਤੋਂ ਮੰਦਭਾਗੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਤਾਂ ਸਾਡਾ ਹੱਕ ਬਣਦਾ ਸੀ ਕਿ ਇੱਕ ਜੋ ਸੱਚ ਤੇ ਪਹਿਰਾ ਦੇ ਰਿਹਾ ਹੈ, ਜੋ ਸੱਚ ਨੂੰ, ਸੱਚ ਦੀ ਆਵਾਜ਼, ਜਾਂ ਕਿਤੇ ਕਿਤੇ ਮਜ਼ਦੂਰ ਨਾਲ ਧੱਕਾ, ਕਿਸੇ ਗਰੀਬ ਨਾਲ ਧੱਕਾ ਹੋ ਰਿਹਾ ਹੈ, ਤਾਂ ਇਹ ਜਿਹੜੀ ਲੋਕ ਆਵਾਜ਼ ਹੈ ਉਸ ਦੀ ਆਵਾਜ਼ ਉਠਾਉਂਦੀ ਸੀ, ਤਾਂ ਅੱਜ ਉਸੇ ਉੱਤੇ ਹਮਲਾ ਹੋਇਆ, ਤਾਂ ਇਸ ਤੋਂ ਵੱਧ ਹੋਰ ਕੋਈ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਤਾਂ ਮੈਂ ਸਖਤ ਸ਼ਬਦਾਂ ਵਿੱਚ, ਮੈਂ ਵਿਰਾਸਤ ਮੰਚ ਵੱਲੋਂ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹਾਂ ਤੇ ਪੰਜਾਬ ਸਰਕਾਰ ਨੂੰ ਮੈਂ ਲੱਖ ਲਾਹਨਤ ਕਹਿੰਦੀ ਹਾਂ ਕਿ ਲੱਖ ਲਾਹਨਤ ਤੇਰੇ ਪੰਜਾਬ ਸਰਕਾਰ ਦੇ ਵਿੱਚ ਅੱਜ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ। ਤਾਂ ਪ੍ਰੈਸ ਤੇ ਹਮਲਾ ਹੈ ਜਿਹੜਾ ਸਭ ਬਹੁਤ ਹੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ।
ਆਈ ਬੁੱਚੜ ਨੇ ਮੇਰੇ ਨਾਲ ਅੰਨ੍ਹਾ ਤਸ਼ੱਦਦ ਕਰਵਾਇਆ ਤੇ ਕੀਤਾ, ਤੇ ਕੱਲ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਦਿਨ ਦਫ਼ਤਰ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ, ਤੇ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਮੈਂ ਉਹਨਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਭਰਾਵਾ, ਮੈਂ ਵੀ ਮਜ਼ਦੂਰਾਂ ਦਾ ਮੁੰਡਾ ਹਾਂ, ਮੈਂ ਵੀ ਲੋਕਾਂ ਦੀ ਗੱਲ ਕਰਦਾ, ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ ਐਸਡੀਐਮ ਦਫ਼ਤਰ ਪਹੁੰਚਣ ਦੀ ਬੇਨਤੀ ਕਰਦਾ, ਤੇ ਕੱਲ ਨੂੰ ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਐਸਡੀਐਮ ਦਫ਼ਤਰ, ਉਹਦੇ ਵਿੱਚ ਅਸੀਂ ਇਹ ਮੰਗ ਪਾਈ ਹੈ ਸਰਦਾਰ ਮਨਿੰਦਰਜੀਤ ਸਿੰਘ ਲੋਕ ਆਵਾਜ਼ ਚੈਨਲ ਦੀ, ਇੱਥੋਂ ਦੇ ਸਿਸਟਮ ਨੂੰ ਦੱਸਾਂਗੇ ਵੀ ਜੇਕਰ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ। ਭੁਲੇਖਾ ਕੱਢਦੇ ਇੱਥੋਂ ਦਾ ਸਿਸਟਮ, ਭੁਲੇਖਾ ਕੱਢਦੇ ਇੱਥੋਂ ਦਾ ਐਮਐਲਏ ਬਲਕਾਰ ਸਿੱਧੂ, ਭੁਲੇਖਾ ਕੱਢਦੇ ਇੱਥੋਂ ਦਾ ਮਾਲਕ ਗੁੰਡਾ। ਇਸ ਕਰਕੇ ਅਸੀਂ ਭਰਾਵੋ ਤੁਹਾਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਐਸਡੀਐਮ ਜੈਤੋ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਅਗਲਾ ਬੁਲਾਰਾ ਹਰਬੰਸ ਸਿੰਘ ਜੀ।
ਸਿੱਧੂ ਨੂੰ ਜਿਵੇਂ ਝੂਠੇ ਪਰਚੇ ਪਾਏ ਜਾ ਰਹੇ ਨੇ, ਸਤਿਕਾਰਯੋਗ ਸਾਥੀਓ, ਇਹ ਪਰਚੇ ਪਹਿਲੇ ਨਹੀਂ ਤੇ ਆਖਰੀ ਨਹੀਂ, ਕਿਉਂਕਿ ਇਹ ਗੰਢਿਆ ਹੋਇਆ ਸਿਸਟਮ, ਜੇ ਸਿਸਟਮ ਨੇ ਤੁਸੀਂ ਵੇਖਿਆ ਹੋਣਾ ਕਿ ਦਿੱਲੀ ਦੇ ਘੋਲ 'ਚ ਕਿਸਾਨੀ ਸੰਘਰਸ਼ਾਂ 'ਚ ਪੱਤਰਕਾਰਾਂ ਤੇ ਝੂਠੇ ਪਰਚੇ ਪਾਏ ਗਏ ਨੇ। ਇੱਥੋਂ ਦੇ ਬੁੱਧੀਜੀਵੀ ਜਿਹੜੇ ਕਿਰਤੀ ਲੋਕਾਂ ਦੀ ਆਵਾਜ਼ ਉਠਾਉਂਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਇੱਕ ਭਰਮ ਇਹ ਹੀ ਪਾਇਆ ਇੱਥੋਂ ਦੇ ਬਲਕਾਰ ਸਿੰਘ ਐਮਐਲਏ ਨੇ, ਅਮੋਲਕ ਸਿੰਘ ਐਮਐਲਏ ਨੇ, ਕਿ ਇਹ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊਗਾ। ਸਤਿਕਾਰਯੋਗ ਸਾਥੀਓ, ਇੱਥੇ ਬਹੁਤ ਸਾਰੇ ਬੁਲਾਰੇ ਇਹ ਕਹਿ ਕੇ ਗਏ ਆ ਕਿ ਪਰਚੇ ਰੱਦ ਕਰਾਵਾਂਗੇ, ਪਰਚੇ ਰੱਦ ਕਰਾਵਾਂਗੇ ਨਹੀਂ, ਪਰਚੇ ਰੱਦ ਭਰਾਵੋ ਹੋ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਸੱਦਾ ਸੀ ਜਿਹੜਾ ਇਹ ਕੱਲਾ ਫੇਸਬੁੱਕ ਵੇਖ ਕੇ ਆਏ ਆ। ਆਉਂਦੇ ਦਿਨਾਂ ਵਿੱਚ ਮੈਂ ਮੁਕਤਸਰ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਲੋਕਾਂ ਨੂੰ, ਸਾਡੇ ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਲੇ ਸੰਘਰਸ਼ ਦੇ ਵਿੱਚ ਅਸੀਂ ਪੂਰੇ ਜੋਰ ਸ਼ੋਰ ਨਾਲ ਆਵਾਂਗੇ ਤੇ ਇਹਨਾਂ ਦੀਆਂ ਗੋਲੀਆਂ ਲਵਾ ਕੇ ਹਟਾਂਗੇ।
ਧੰਨਵਾਦ।
ਪਰ ਮੈਂ ਤਾਂ ਇਹ ਕਹਿੰਦੀ ਆ, ਮੈਂ ਬੇਸ਼ੱਕ ਇਸ ਪਾਰਟੀ ਨਾਲ ਬਹੁਤ ਮੈਂ ਕੰਮ ਕੀਤਾ, ਘਰ ਘਰ ਜਾ ਕੇ ਹੱਥ ਜੋੜੇ, ਵੋਟਾਂ ਮੰਗੀਆਂ। ਜੇ ਕੋਈ ਸਾਡਾ ਵੀ ਕੱਲ੍ਹ ਨੂੰ ਐਂ ਕਰੇਗਾ ਤਾਂ ਉਹਨੂੰ ਵੀ ਨਹੀਂ ਅਸੀਂ ਬਖਸ਼ਾਂਗੇ। ਪਰ ਕਈ ਵਾਰੀ ਕਿਸੇ ਬੰਦੇ 'ਚ ਕੋਈ ਬੰਦਿਆਂ ਵਾਲਾ ਇੱਕ ਗੁਣ ਹੁੰਦਾ, ਉਹੀ ਹੋਵੇ ਤਾਂ ਬਹੁਤ ਆ। ਚਲੋ ਬਾਕੀ ਤਾਂ ਸਾਰਾ ਕੁਝ ਚੱਲੀ ਜਾਂਦਾ, ਦੁਨੀਆ ਦੇਖਦੀ ਆ। ਤੇ ਇਸ ਜੋ ਵੀ ਇਹ ਹੋਇਆ, ਮਨਿੰਦਰ ਦੀ ਹਵਾ ਬੰਨੀ ਤਾਂ ਕੋਈ ਝਾਕ ਹੀ ਨਹੀਂ ਸਕਦਾ, ਠੀਕ ਹੈ। ਪਰਚਾ ਵੀ ਕੈਂਸਲ ਹੋਊਗਾ, ਪਰ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਸਮੂਹ ਔਰਤਾਂ ਤੋਂ, ਮਾਵਾਂ ਭੈਣਾਂ ਤੋਂ, ਕਿਉਂਕਿ ਬਹੁਤ ਘਟੀਆ ਕਰਤੂਤ ਆ।
ਤੁਸੀਂ ਪਾਰਟੀ ਦੇ ਵਿੱਚ ਕੋਈ ਆਵਾਜ਼ ਚੁੱਕੋਗੇ ਜਿਹਨੂੰ ਲੈ ਕੇ, ਕਿਉਂਕਿ ਤੁਸੀਂ ਆਪ ਪਾਰਟੀ ਦੇ ਵਿੱਚੋਂ ਇੱਕ ਮਹਿਲਾ ਵਰਗ?
ਮੈਂ ਤਾਂ ਇੱਥੇ ਖੜੀ ਆਂ ਜੀ।
ਨਹੀਂ ਨਹੀਂ, ਆਵਾਜ਼ ਪਾਰਟੀ ਦੇ ਉੱਪਰ ਪਹੁੰਚਾਓ ਸੀ।
ਹਾਂ, ਮੈਂ ਅਸੀਂ ਤਾਂ ਕਹਿੰਦੇ ਆ, ਮੈਂ ਤਾਂ ਸੀਐਮ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੀ ਆ ਵੀ ਤੁਸੀਂ ਇਹਦੀ ਆਵਾਜ਼ ਨੂੰ ਭੁੱਲੇ ਨਹੀਂ, ਤੁਸੀਂ ਕਰੋ ਜੋ ਵੀ ਤੁਸੀਂ ਨਿਰੀਖਣ ਕਰਨਾ ਤੇ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ, ਤੇ ਨਹੀਂ ਤਾਂ ਇਹ ਮਾਫੀ ਤਾਂ ਪੂਰੀ ਸਮੂਹ ਔਰਤਾਂ ਤੋਂ ਮਾਫੀ ਮੰਗੇ, ਮਾਵਾਂ ਭੈਣਾਂ ਤੋਂ, ਧੀਆਂ ਤੋਂ ਹੱਥ ਜੋੜ ਕੇ ਮਾਫੀ।
ਅੱਜ ਆਹ ਸੰਘਰਸ਼ ਸੀ ਜਿਹੜਾ ਸਾਡਾ ਮੈਨੂੰ ਲੱਗਦਾ ਸੀਮਤ ਰਹਿ ਜਾਂਦਾ। ਤੁਸੀਂ ਪੀਲੀਆਂ ਪੱਗਾਂ ਵਾਲੇ, ਹਰੀਆਂ ਪੱਗਾਂ ਵਾਲੇ, ਮੈਂ ਕਹਿੰਦਾ ਪੱਗ ਦਾ ਕੋਈ ਵੀ ਰੰਗ ਹੈ, ਉਹ ਪੱਗ ਦਾ ਸਤਿਕਾਰਯੋਗ ਹੁੰਦੀ ਹੈ, ਪਰ ਤੁਹਾਡੀ ਪੱਗ ਦਾ ਇੱਕ ਬਣ ਗਿਆ ਵੱਡਾ, ਜਿਵੇਂ ਕੋਈ ਉਹ ਬਣ ਜਾਂਦਾ, ਕਿਸੇ ਦਾ ਨਾਂ ਬਣ ਜਾਂਦਾ। ਇਸ ਕਰਕੇ ਪੀਲੀਆਂ ਪੱਗਾਂ ਵਾਲਿਓ, ਸੇ ਹਰੇਗਾ ਪੱਗਾਂ ਵਾਲਿਓ, ਮੈਂ ਤੁਹਾਡੇ ਮੂਹਰੇ ਸਿਰ ਝੁਕਾਉਣਾ ਤੇ ਇਹਨਾਂ ਸਿਆਸੀ ਲੀਡਰਾਂ ਨੂੰ ਮੈਂ ਫੇਰ ਕਹਿਣਾ ਚਾਹੁੰਦਾ, ਚੇਤਾਵਨੀ ਦਿੰਦਾ, ਮੈਂ ਇੱਕ ਕਾਂਗਰਸੀ ਹਾਂ ਭਲਾ ਵੀ ਇਹਨਾਂ ਨੂੰ ਸਮਝਣਾ ਚਾਹੀਦਾ, ਕਿਉਂਕਿ ਅਕਾਲੀ ਇਹ ਨਾ ਸਮਝਣ ਕਾਂਗਰਸੀ ਵੀ ਅਕਾਲੀ ਦਲ ਖਤਮ ਹੋ ਗਿਆ ਤੇ ਝਾੜੂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਤੇ ਅਸੀਂ ਮੁੱਖ ਮੰਤਰੀ ਬਣ ਜਾਵਾਂਗੇ। ਇਹ ਗੱਲ ਝੂਠੀ ਹੈ। ਭਲਾ ਮੈਂ ਕਾਂਗਰਸੀ ਵਰਕਰ ਹਾਂ। ਇਸ ਕਰਕੇ ਮੈਂ ਕਹਿੰਦਾ, ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ, ਇਹਨਾਂ ਸਾਰੇ ਸਿਆਸੀਆਂ ਪਾਰਟੀਆਂ ਨੂੰ ਕਹਿੰਦਾ ਵੀ ਸੁਧਰ ਜਾਓ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।